ਜੈ ਮਸੀਹ ਦੀ। ਕੀ ਨਾਮ ਤੁਹਾਡਾ ਜੀ?
ਪਿਆਰਾ ਸਿੰਘ ਆ, ਪਿੰਡ ਸਾਡਾ ਖੁਰਨਾਪੁਰ ਆ।
ਹਾਂਜੀ।
ਸਾਡਾ ਐਡਾ ਕੰਮ ਸੀ, ਐਡਾ, ਕਰੋੜਾਂ ਰੁਪਈਆ ਸੀ ਸਾਡੇ ਕੋਲ। ਕਰੋੜਾਂ ਰੁਪਈਆ। 2.5 ਕਰੋੜ ਦਾ ਮੇਰਾ ਮੁੰਡਾ ਚਿੱਟਾ ਹੀ ਪੀ ਗਿਆ।
ਕਿੰਨੇ ਦਾ?
2.5 ਕਰੋੜ ਦਾ।
2.5 ਕਰੋੜ ਰੁਪਏ ਦਾ ਚਿੱਟਾ ਪੀ ਗਿਆ।
2.5 ਕਰੋੜ ਦਾ। 13 ਕਿੱਲੇ ਮੇਰੀ ਜ਼ਮੀਨ ਸੀ, ਸਾਰੀ ਮੁੰਡੇ ਨੇ ਵੇਚਤੀ, ਸਾਰੀ ਮੁੰਡੇ ਨੇ ਵੇਚਤੀ।
13 ਕਿੱਲੇ?
13 ਕਿੱਲੇ।
ਅੱਛਾ।
ਸਾਡਾ ਕੰਮ ਥੱਲੇ ਥੱਲੇ 17 ਸਾਲ ਹੋ ਗਿਆ, ਕਦੇ ਉਸ ਚਰਚ ਭੱਜ ਜਾ, ਕਦੇ ਉਸ ਚਰਚ ਚੱਲ ਜਾ, ਕਦੇ ਚੱਲ ਜਾ, ਉੱਧਰ ਚੱਲ ਜਾ। ਮੈਂ ਨਫ਼ਰਤ ਪਹਿਲਾਂ ਜਿਹੜੇ ਸਿਆਣੇ ਸੁਣੇ ਸੀ ਨਾ, ਤਾਂ ਮੈਂ ਨਫ਼ਰਤ ਪਹਿਲਾਂ ਤੋਂ ਕਰਦਾ ਸੀ, ਮੈਂ ਸਿਆਣੇ ਤੇ ਨਹੀਂ ਜਾਂਦਾ, ਚਰਚਾਂ 'ਚ ਹੀ ਭੱਜਾ ਫਿਰਦਾ ਸੀ। ਮੁੜ ਕੇ ਫਿਰ ਸਾਡਾ ਸੂਤ ਲਿਆ, ਫਿਰ ਅਸੀਂ ਮਹਾਂਅਭਿਸ਼ੇਕ ਜਲੰਧਰ ਚੱਲ ਗਏ, ਦੋਨੇ ਜੀ ਚੱਲ ਗਏ। ਅਸੀਂ ਉਹਨੂੰ 40 ਸਾਲ ਦਾ ਮਤਲਬ ਉਹਨੂੰ ਕੀਤਾ ਹਾ ਸੀ, 40 ਸਾਲਾਂ ਦਾ। ਉੱਥੇ ਜਾ ਕੇ ਉਹ ਠੀਕ ਹੋਈ। ਮੇਰੇ ਦਿਲ ਤੇ ਦਰਦ 3 ਸਾਲ ਤੋਂ ਚੱਲਦੀ ਸੀ ਲਗਾਤਾਰ, ਤੇ ਮਤਲਬ ਅੱਜ ਸਕੈਨ ਕਰਾਉਣੇ, ਕੱਲ੍ਹ ਕਰਾਉਣੇ ਆ। ਪਾਸਟਰ ਜੀ ਬਾਹਰੋਂ ਆਏ, ਇਸਰਾਇਲ ਚੋਂ ਆਏ। ਹਾਂ। ਉਦਣ ਕਹਿੰਦੇ ਜਿੱਥੇ ਜਿੱਥੇ ਤਕਲੀਫ ਆ ਉੱਥੇ ਉੱਥੇ ਹੱਥ ਰੱਖੋ, ਅਸੀਂ ਹੱਥ ਰੱਖੇ ਉੱਥੇ ਉੱਥੇ, ਸਾਡਾ ਉਦੋਂ ਠੀਕ ਹੋ ਗਿਆ।
ਜਦੋਂ ਆਤਮਿਕ ਪਿਤਾ ਜੀ ਸੰਤ ਫੈਰਿਸ ਜੀ ਜਦੋਂ ਇਜ਼ਰਾਈਲ ਚੋਂ ਆਏ ਸੀ, ਉਹਨਾਂ ਨੇ ਆ ਕੇ ਬੋਲਿਆ ਕਿ ਤੁਹਾਡੇ ਜਿੱਥੇ ਜਿੱਥੇ ਦਰਦ ਹੱਥ ਰੱਖੋ।
ਹਾਂਜੀ, ਹਾਂਜੀ। ਪਹਿਲੀ ਵਾਰੀ ਆਏ ਸੀ, ਪਹਿਲੀ ਵਾਰੀ ਗਏ ਸੀ ਉੱਧਰ।
ਅੱਛਾ।
ਪਹਿਲੀ ਵਾਰੀ ਜਾ ਕੇ ਆਏ ਸੀ ਤੇ ਪਹਿਲੀ ਵਾਰੀ ਸਾਡਾ ਉੱਥੋਂ ਠੀਕ ਹੋਏ। ਉੱਥੋਂ ਮੁੜ ਕੇ ਬਾਅਦ ਦੇ ਵਿੱਚ ਇਹਨਾਂ ਨੂੰ ਅਸੀਂ ਐਂ ਨੂੰ ਤੋਰਨਾ, ਇਹਨਾਂ ਐਂ ਨੂੰ ਜਾਣਾ। ਹਾਂ। ਸਾਡੇ ਘਰ ਵਿੱਚ ਬਹੁਤ ਹੀ ਜ਼ਿਆਦਾ ਟੂਣਾ ਪਟੂਣਿਆਂ ਦਾ ਕੰਮ ਸੀ, ਸਾਡਾ ਕੰਮ ਨਹੀਂ ਸੀ ਹੁੰਦਾ, 17 ਸਾਲ ਤੋਂ ਥੱਲੇ ਲੱਗੀ ਗਿਆ।
ਯਾਨੀ ਕਿ ਮਸੀਹ ਦੇ ਵਿੱਚ ਵੀ ਸੀ।
ਮਸੀਹ ਦੇ ਵਿੱਚ ਵੀ ਕੰਮ ਨਹੀਂ ਸੀ ਕੁਛ ਨਹੀਂ ਕਹਾਣੀ।
ਪਰ ਕੁਛ ਨਹੀਂ ਸੀ ਹੁੰਦਾ। ਅੱਛਾ।
ਮਤਲਬ ਇਹ ਜਿਹੜੇ ਦੋਨੇ ਜੀ ਆ, ਇਹਨਾਂ ਨੂੰ ਐਂ ਨੂੰ ਤੋਰਨਾ, ਇਹਨਾਂ ਨੇ ਆਉਣ ਜਾਣਾ। ਦੂਜੇ ਮੁੰਡੇ ਨੂੰ ਕਹਿਣਾ, ਲੜਾਈ ਇਹਨੇ ਕੁੜੀ ਨੇ ਜਦੋਂ ਇਹਨੂੰ ਰੋਟੀ ਪੁੱਛਣੀ, ਹੈਗੇ ਇਕੱਠੇ ਆ। ਹਾਂ। 22, 23 ਸਾਲ, 24 ਸਾਲ ਦਾ ਵਿਆਹ ਹੋਇਆ ਵਾ। ਹਾਂ। ਰੋਟੀ ਪਾਣੀ ਬਣਾਉਣਾ, ਮਤਲਬ ਦੇਣਾ ਇਹਨੇ ਲੜ ਲੁੜ ਕੇ।
ਅੱਛਾ।
ਜੇ ਅਸੀਂ ਜਾਣਾ ਦੁਕਾਨ ਤੋਂ ਉੱਠ ਕੇ ਆਉਣਾ, ਹਾਂ। ਅਸੀਂ 3 ਸਾਲ ਦੁਕਾਨ ਤੇ ਬੋਹਣੀ ਨਹੀਂ ਕੀਤੀ, ਦੁਕਾਨ ਤੇ ਚੱਲ ਜਾਣਾ, ਮੁੜ ਆਉਣਾ ਦੁਕਾਨ ਤੇ ਜਾਣਾ।
ਕਾਹਦੀ ਦੁਕਾਨ ਸੀ ਤੁਹਾਡੀ?
ਕਰਿਆਨੇ ਦੀ।
ਕਰਿਆਨੇ ਦੀ ਦੁਕਾਨ।
ਪਹਿਲਾਂ ਅਸੀਂ ਛੱਡ ਨਹੀਂ ਛੱਡੀ, ਦੁਕਾਨ ਛੱਡੀ ਨਹੀਂ, ਅਸੀਂ ਸੌਦਾ ਘਰੋਂ ਪਾ ਪੂ ਲੈਣਾ, ਇੱਧਰ ਉੱਧਰ ਕਰ ਕੁਰ ਲੈਣਾ। ਚਲੋ ਅਸੀਂ ਕਹਿਣਾ ਜਿਹੜੀ ਨਹੀਂ ਗਾਹਕ ਆਉਂਦਾ ਤਾਂ ਆਪ ਦਾ ਸਸਤਾ ਸੌਦਾ ਦਿਖਾਉਂਦੇ ਆ, ਕੰਟਰੋਲ ਤੇ ਰੇਟ ਤੇ ਸੌਦਾ ਆਉਂਦਾ ਵਾ। ਅਸੀਂ ਐਸਾ ਉਹ ਦਿਨ ਦਾ ਜਿੱਦਣ ਦੇ ਇੱਕ ਮਹੀਨਾ ਹੋ ਗਿਆ ਸਾਡੇ ਕੋਲ ਜਾਂਦਿਆਂ ਨੂੰ ਸੰਤਾਂ ਨੂੰ, ਜੇ ਕਿਸੇ ਨੂੰ ਆਖੀਦਾ ਨਾ ਜਾ ਮਤਲਬ ਪਾਣੀ ਲਿਆ, ਭੱਜ ਕੇ ਲਿਆ ਕੇ ਸਾਰੇ ਟੱਬਰ ਨੂੰ ਪਾਣੀ ਦੇਣਾ। ਜੇ ਕੋਈ ਰੋਟੀ ਆਖਣੀ ਲਿਆ ਵਾ, ਰੋਟੀ ਲਿਆ, ਸਾਰੇ ਟੱਬਰ ਨੂੰ ਰੋਟੀ ਲਿਆ ਕੇ ਦੇਣੀ।
ਯਾਨੀ ਕਿ ਪਹਿਲਾਂ ਨਹੀਂ ਸੀ ਏਦਾਂ?
ਬਿਲਕੁਲ ਨਹੀਂ ਸੀ, ਬਿਲਕੁਲ ਨਹੀਂ, ਕੋਈ ਨਹੀਂ ਸੀ, ਕਿਸੇ ਦੀ ਜ਼ਰੂਰਤ ਹੀ ਨਹੀਂ ਸੀ ਕੰਮ ਸਾਡੇ ਆਖੇ ਲੱਗ ਜਾਵੇ।
ਅੱਛਾ।
ਦੋਨਾਂ ਜੀਆਂ ਨੇ। ਹੁਣ ਇਹ ਹੈ ਨਾ, ਹੁਣ ਸਾਨੂੰ ਪੁੱਛ ਕੇ ਜਾਂਦੇ ਆ, ਸਾਨੂੰ ਪੁੱਛਿਆ ਨਹੀਂ ਕਦੀ ਕਿਸੇ ਨੇ। ਹਾਂ। ਹੁਣ ਸਾਨੂੰ ਪੁੱਛਦੇ ਆ, ਜਾਈਏ, ਜਾਓ, ਜਾਣਾ, ਜਾਓ।
ਕਿੰਨੇ ਸਾਲਾਂ ਬਾਅਦ ਹੋਇਆ ਏਦਾਂ?
ਇਹ 17 ਸਾਲਾਂ ਬਾਅਦ ਹੋਇਆ।
17 ਸਾਲਾਂ ਬਾਅਦ ਏਦਾਂ ਹੋਇਆ, ਫੈਮਿਲੀ ਨੂੰ ਇਕਜੁੱਟ ਕਰ ਦਿੱਤਾ ਪਰਮੇਸ਼ਰ ਨੇ। ਤੁਸੀਂ ਸੁਣ ਰਹੇ ਆ ਨਾ, ਜਗ੍ਹਾ ਜਗ੍ਹਾ ਵੱਡੀਆਂ ਛੋਟੀਆਂ ਸਭ ਮਿਨਿਸਟਰੀਆਂ 'ਚ ਗਏ। ਲੋਕਾਂ ਨੂੰ ਲੱਗਦਾ ਉੱਥੇ ਜਾ ਕੇ ਪਤਾ ਨਹੀਂ ਕਿਹੜਾ ਬੰਬ ਚੱਲਣਾ। ਉਹ ਬੰਬ ਤੁਹਾਡੇ ਘਰ ਹੀ ਆ, ਜਿਹੜਾ ਚੱਲ ਹੀ ਰਿਹਾ ਆ ਹਰ ਰੋਜ਼। ਉਹ ਭੂਤ ਜਿਹੜਾ ਹਰ ਰੋਜ਼ ਭੂਤਨੀਆਂ ਬੁਲਾ ਦਿੰਦਾ ਸੀ, ਪਰ ਜਦੋਂ ਮਹਾਂ ਸਮਰਥ ਗਈ, ਇਹਨਾਂ ਦੇ ਬੇਟੇ ਨਾਲ ਮੇਰੀ ਗੱਲ ਹੋਈ ਕਿਸੇ ਮਸਲੇ ਦੇ ਵਿੱਚ। ਇਹਨਾਂ ਦੇ ਮੰਮੀ ਆਉਂਦੇ ਸੀਗੇ ਇੱਥੇ, ਡੈਡੀ ਵੀ ਨਹੀਂ ਸੀ ਆਉਂਦੇ, ਮੰਮੀ ਇਕੱਲੇ ਆਉਂਦੇ ਸੀ। ਉਹਨਾਂ ਨੇ ਇੱਕੋ ਹੀ ਗੱਲ ਕਹਿਣੀ, "ਸੰਤ ਜੀ, ਮੇਰਾ ਪਰਿਵਾਰ ਇੱਕ ਕਰ ਦਿਓ, ਮੇਰਾ ਪਰਿਵਾਰ ਇੱਕ ਕਰ ਦਿਓ, ਮੇਰਾ ਪਰਿਵਾਰ ਬਹੁਤ ਲੜਾਈ ਝਗੜਾ ਰਹਿੰਦਾ।" ਮੈਂ ਕਿਹਾ, "ਕੋਈ ਗੱਲ ਨਹੀਂ, ਤੁਸੀਂ ਆਈ ਚਲੋ।" ਫਿਰ ਮੈਂ ਉਹਨਾਂ ਨੂੰ ਦੋ ਵਾਰੀ ਟਾਈਮ ਦਿੱਤਾ। ਪ੍ਰਭੂ ਨੇ ਕਿਹਾ, "ਵੇਟ ਕਰ।" ਦੋ ਵਾਰੀ ਇਹਨਾਂ ਨੂੰ ਵੀ ਪਤਾ, ਮੈਂ ਟਾਈਮ ਦੇ ਕੇ ਗਿਆ ਨਹੀਂ, ਮੈਂ ਕਿਹਾ, "ਵੇਟ।" ਜਦੋਂ ਮੈਂ ਗਿਆ, ਸੰਤਾਂ ਦੇ ਸ਼ਬਦਾਂ ਦੇ ਨਾਲ, ਆਪਣੇ ਆਤਮਿਕ ਪਿਤਾ ਦੇ ਸ਼ਬਦਾਂ ਦੇ ਨਾਲ ਜਦੋਂ ਗਿਆ, ਤੇ ਵੱਡਾ ਚੇਂਜ, ਵੱਡਾ ਬਦਲਾਵ ਆਇਆ ਇਹਨਾਂ ਦੇ ਜੀਵਨ ਦੇ ਅੰਦਰ।
ਹਾਲੇਲੂਇਆ।
ਜਦੋਂ ਕੀ ਪਤਾ ਕੀ ਕਿਸੇ ਨੇ ਕਰਤਾ ਸਾਡੇ ਤੇ, ਕੀ ਹੋਇਆ। ਅੱਜ ਹੋਰ 17-17 ਲੱਖ ਦਾ ਮੈਨੂੰ ਘਾਟਾ ਆਇਆ ਇੱਕ ਘੰਟੇ ਦੇ 10 ਮਿੰਟਾਂ 'ਚ ਪਿਆ। ਮੇਰੀਆਂ ਕੰਬਾਈਨਾਂ ਸੀ, ਮੇਰੇ ਟਰੈਕਟਰ ਸੀ, ਚਾਰ ਪੰਜ ਮੇਰੇ ਕੋਲ ਟਰੈਕਟਰ ਸੀ।
ਸਾਰਾ ਕੁਛ ਹੀ ਲੁੱਟ ਕੇ ਲੈ ਗਿਆ ਸ਼ੈਤਾਨ।
ਸਾਰਾ ਲੈ ਕੇ ਉੱਡ ਗਿਆ।
ਜ਼ਮੀਨ ਚਲੇ ਗਈ, 2.5 ਕਰੋੜ ਦਾ ਨੁਕਸਾਨ ਹੋ ਗਿਆ, ਕੰਬਾਈਨਾਂ ਚਲੇ ਗਈਆਂ, ਟਰੈਕਟਰ ਟਰਾਲੀਆਂ ਚਲੇ ਗਏ। ਹੁਣ ਸਿਰਫ ਇੱਕੋ ਟਰੈਕਟਰ ਖੜਾ ਘਰ, ਏਦਾਂ ਹੀ ਆ।
ਨਵਾਂ ਟਰੈਕਟਰ ਲਿਆ ਕੇ ਵੀ ਸ਼ੌਂਕ ਨਾਲ ਰੱਖਿਆ, ਟਰੈਕਟਰ ਲਿਆ ਜ਼ਮੀਨ 'ਚ, 2-3 ਕਨਾਲੀ ਜ਼ਮੀਨ ਆ। ਹਾਂ। ਤੇ ਮੈਨੂੰ ਸ਼ੌਂਕ ਆ, ਟਰੈਕਟਰ ਆਪਣਾ ਨਵਾਂ ਲਿਆ ਕੇ ਰੱਖਿਆ। ਤੇ ਸੰਤ ਹੁਣੀ ਕਹਿੰਦੇ ਬਾਹਰ ਬੂਰ ਕੱਢਿਆ ਕਰੋ, ਮੈਂ ਕਿਹਾ ਖੜਾ ਤੇ ਖੜਾ ਰਵੇ।
ਇਹਨਾਂ ਦੇ ਖੜਾ ਹੀ ਸੀਗਾ ਉਹ। ਉਹ ਮੈਂ ਕਿਹਾ ਇਹਨੂੰ ਖੜਾ ਕਾਹਤੋਂ ਕੀਤਾ? ਇਹਨੂੰ ਗੇੜੀ ਗੂੜੀ ਮਾਰ ਕੇ ਆਇਆ ਕਰੋ, ਭਾਵੇਂ ਉੱਥੋਂ ਘਰ ਚੋਂ ਗੇਟ ਤੋਂ ਹੀ ਘੁਮਾ ਕੇ ਅੰਦਰ ਲਾ ਦਿਓ, ਪਰ ਜਦੋਂ ਚੱਲੂਗਾ, ਮਹਾਂ ਸਮਰੱਥ ਸੰਭਾਲੇਗੀ।
ਤੇ ਐਸ ਮੌਕਾ ਮੇਰੀ ਜੇਬ 'ਚ ਵੀ ਤੱਤੇ ਪਰ 5-7 ਹਜ਼ਾਰ ਰੁਪਈਆ ਰਹਿੰਦਾ। ਜਿੱਦਣ ਦੇ ਸੰਤ ਗਏ ਆ, ਕਦੀ ਮੇਰੇ ਦੁੱਕੀ ਜੇਬ 'ਚ ਨਹੀਂ ਤੇ ਜੋ 17 ਸਾਲ ਤੋਂ ਮੇਰੇ ਘਾਟਾ ਪੈਣਾ ਹੋਇਆ, ਘਾਟਾ ਪੈਣਾ ਹੋਇਆ, ਮੇਰੇ ਪੈਸਾ ਨਹੀਂ ਕਦੇ। ਐ ਮੌਕਾ 200, 300, 400, 500, 1000, 2000, 4000 ਰੁਪਈਆ ਮੇਰੀ ਜੇਬ 'ਚ ਜੇਬ 'ਚ ਰਹਿੰਦਾ ਵਾ।
ਹੁਣ ਜੇਬ 'ਚ ਰਹਿੰਦਾ। ਵੱਡਾ ਬਦਲਾਅ ਆ ਚੁੱਕਾ।
ਕਦੀ ਕਦੀ ਮੇਰੇ ਕੋਲ 10 ਰੁਪਈਏ ਜੇਬ 'ਚ ਨਹੀਂ ਤਾਂ ਬਟਵਾ ਖਾਲੀ ਪਾਇਆ ਨਾ ਲੋਕਾਂ ਨੇ ਕਹਿਣਾ ਕੀ ਗੱਲ। ਉਦਾਂ ਮੈਨੂੰ ਐਸ ਮੌਕਾ ਤੇ ਭਾਵੇਂ ਭੁੱਖਾ ਵੀ ਰਿਹਾ ਨਾ, ਤੇ ਲੋਕੀ ਮੈਨੂੰ ਇਹ ਕਹਿੰਦੇ, ਤੇਰੇ ਕੋਲ ਪੈਸਾ ਬਹੁਤ ਵਾ, ਇਹ ਮਚਲਾ ਹੋਇਆ ਬੈਠਾ ਵਾ, ਇਹਨੇ ਜਦੋਂ ਵੀ ਕੰਮ ਕਰਨਾ ਮੋਟਾ ਹੀ ਕਰਨਾ ਵਾ, ਇਹਨੇ ਕੰਮ ਕਰਨਾ। ਜਦੋਂ ਕਰਦਾ ਹੁੰਦਾ ਮੋਟਾ ਹੀ ਕੰਮ ਕਰਦਾ ਹੁੰਦਾ। ਪਰ ਹੁਣ ਪ੍ਰਭੂ ਦੀ ਮਿਹਰ ਆ, ਪਰ ਹੁਣ ਮੋਟੇ ਹੀ ਕੰਮ ਹੋਣ ਦੇ, ਛੋਟੇ ਨਹੀਂ ਹੁੰਦੇ।
ਮੋਟੇ ਹੀ ਹੋਣਗੇ। ਪਰਮੇਸ਼ਰ ਜਿਹੜਾ ਕੁਛ ਸ਼ੈਤਾਨ ਤੁਹਾਡਾ ਲੁੱਟ ਕੇ ਲੈ ਕੇ ਗਿਆ, ਪਰਮੇਸ਼ਰ ਉਹਨੂੰ ਖਿੱਚ ਕੇ ਵਾਪਸ ਲੈ ਕੇ ਆਏਗਾ ਔਰ ਤੁਹਾਨੂੰ ਫਿਰ ਤੋਂ ਖੜਾ ਕਰੇਗਾ ਮਹਾਂ ਸਮਰੱਥ ਦੇ ਦੁਆਰਾ। ਤਾਰੀਫ ਕਰੋ ਜ਼ੋਰ ਦੇ ਨਾਲ ਪਰਮੇਸ਼ਰ ਦੀ।
ਹਾਲੇਲੂਇਆ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ ਹੁਣ?
ਸਾਨੂੰ ਕਰੀਬਨ ਇੱਥੇ ਹੋ ਗਿਆ, ਸਰਪੰਚਣੀ ਨੂੰ ਹੋ ਗਿਆ ਸੀ ਤੇ 7 ਹਫ਼ਤੇ ਆਈ ਸੀ। ਹਾਂ। ਤੇ ਸਾਨੂੰ ਹੋ ਗਿਆ ਛੇਵਾਂ ਹਫ਼ਤਾ ਹੋ ਗਿਆ ਇੱਥੇ।
ਛੇਵਾਂ ਸੰਡੇ ਹੋ ਗਿਆ।
ਛੇਵਾਂ ਸੰਡੇ ਹੋ ਗਿਆ।
ਕਿਉਂ ਮੈਂ ਕਹਿਣਾ ਕਿ 10 ਸੰਡੇ ਤੁਸੀਂ ਪੂਰੇ ਕਰਨੇ ਆ। ਜਿੱਦਾਂ ਜਿੱਦਾਂ ਪ੍ਰੇਅਰ ਹੁੰਦੀ ਜਾਣੀ, ਤੁਹਾਡੀ ਲਾਈਫ ਨੂੰ ਚੇਂਜ ਕਰੀ ਜਾਣਾ ਪਰਮੇਸ਼ਰ ਨੇ, ਚੇਂਜ ਕਰੀ ਜਾਣਾ। ਹਦਾਇਤਾਂ ਦੇ ਵਿੱਚ ਉਦੋਂ ਦੇ ਇਹਨਾਂ ਨੇ ਇੱਕੋ ਗੱਲ ਕਹੀ ਕਿ ਇੱਕੋ ਮਸਹ ਦੇ ਅੰਦਰ ਰਹਿਣਾ, ਸਿੱਧਾ ਹੀ ਜਵਾਬ ਦਿੱਤਾ ਉਹਨਾਂ ਦੇ ਬੇਟੇ ਨੇ, ਸਿੱਧਾ ਹੀ, ਜਿੱਥੇ ਜਾਂਦੇ ਸੀ, ਹੁਣ ਨਹੀਂ ਆਉਣਾ ਅਸੀਂ ਬਈ, ਸਾਨੂੰ ਫੋਨ ਨਾ ਕਰਿਓ। ਬੇਟੀ ਵੀ ਖੜੀ ਆ, ਜਿਹੜੀ ਬੇਟੀ ਕੰਨੀ ਕਤਰਾਉਂਦੀ ਸੀ, ਨਹੀਂ ਨਹੀਂ, ਮਹਾਂ ਅਭਿਸ਼ੇਕ 'ਚ ਨਹੀਂ ਜਾਣਾ, ਸਿੱਧਾ ਡਾਇਰੈਕਟ ਜਵਾਬ ਦੇ ਕੇ ਆਏ, ਸਾਨੂੰ ਫੋਨ ਨਹੀਂ ਕਰਨਾ, ਬਸ ਬਹੁਤ ਹੋ ਗਿਆ। ਔਰ ਅੱਜ ਤੁਹਾਡੇ ਸਾਹਮਣੇ ਉਹ ਬੰਦਾ ਗਵਾਹੀ ਦੇ ਰਿਹਾ ਜਿਹਨੇ ਸਾਰਾ ਕੁਝ ਸ਼ੈਤਾਨ ਜਿਹਦਾ ਲੁੱਟ ਕੇ ਲੈ ਗਿਆ।
ਕੋਈ ਵੀ ਅਫਸਰ ਸੀ, ਜਿਹੜਾ ਮੈਂ ਜਾ ਕੇ ਖੜਾ ਹੋ ਜਾਣਾ ਤੇ ਮੇਰਾ ਅਫਸਰ ਉੱਠ ਕੇ ਮੇਰਾ ਕੰਮ ਕਰਦਾ ਹੁੰਦਾ ਸੀ। ਤੇ ਇੰਨਾ ਮਤਲਬ ਮੇਰਾ ਕੰਮ ਖਰਾਬ ਹੋਵੇ, ਅਫਸਰਾਂ ਨੇ ਕਦੀ ਗੱਲ ਨਹੀਂ ਸੁਣੀ ਮੇਰੀ ਕਦੀ ਹੁਣ। ਉਹਨਾਂ ਚੱਲ ਜਾਣਾ, ਐਵੇਂ ਆਲੇ ਟਾਲੇ ਮਾਰਨਾ, ਸਰਪੰਚ ਜੀ ਜਾਓ ਜੀ, ਕੋਈ ਗੱਲ ਨਹੀਂ ਜੀ, ਹੋ ਜੂਗਾ। ਤਕਰੀਬਨ ਮਹੀਨਾ ਡੇਢ ਮਹੀਨਾ ਕੋਈ ਵੀ ਡੀਐਸਪੀ ਤੇ ਐਸਐਸਪੀ ਦੇ ਮੱਥੇ ਲੱਗ ਜਾ ਤਾਂ ਉੱਠ ਕੇ ਖੜੇ ਹੋ, ਸਰਪੰਚ ਸਾਹਿਬ ਆਓ। ਡੇਢ ਮਹੀਨਾ ਕੋਈ ਵੀ ਡੀਐਸਪੀ ਤੇ ਐਸਐਸਪੀ ਦੇ ਮੱਥੇ ਲੱਗ ਜਾ ਤਾਂ ਉੱਠ ਕੇ ਖੜੇ ਹੋ, ਸਰਪੰਚ ਸਾਹਿਬ ਆਓ। ਕਿੱਦਾਂ ਆਏ ਤੁਸੀਂ?
ਇਹੀ ਆ ਬਦਲਾਵ, ਇਹੀ ਆ ਮਹਾਂ ਸਮਰੱਥ। ਅਫਸਰ ਵੀ ਕਿਉਂ ਇਦਾਂ ਹੁੰਦਾ? ਕਿਉਂਕਿ ਤੁਸੀਂ ਅਨੋਇੰਟਡ ਆ, ਤੁਸੀਂ ਜਾਓਗੇ, ਤੁਹਾਡੀ ਜਿੱਤ ਹੀ ਹੋਣੀ ਆ ਪਰਮੇਸ਼ਰ ਦੇ ਨਾਮ ਦੇ ਵਿੱਚ।
ਆਮੀਨ।
ਤੁਹਾਨੂੰ ਜਿਤਾਉਣਾ ਹੀ ਆ ਪਰਮੇਸ਼ਰ ਨੇ। ਕਿਉਂ? ਕਿਉਂਕਿ ਜਦੋਂ ਇੱਕੋ ਮਸਹ ਦੇ ਅੰਦਰ ਰਹਿਣਾ ਸਿੱਖ ਗਏ ਤੇ ਪ੍ਰਭੂ ਨੇ ਜਿੱਤ ਦਿਲਾਉਣੀ ਦਿਲਾਉਣੀ ਆ ਤੁਹਾਨੂੰ। ਤਾਰੀਫ ਕਰੋ ਜ਼ੋਰ ਦੇ ਨਾਲ ਪਰਮੇਸ਼ਰ ਦੀ।
ਹਾਲੇਲੂਇਆ।
ਕੀ ਕਹਿਣਾ ਚਾਹੁੰਦੇ ਆ? ਆਏ ਹੋਏ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਤੇ ਇਹੋ ਕਹਿਣਾ ਚਾਹੁੰਦਾ ਵਾਂ ਕਿ ਜਿੱਥੇ ਵੀ ਕਿਤੇ ਹੋਏ ਨਾ, ਜਿੱਥੇ ਵੀ ਭੁੱਲਿਆ ਉੱਥੇ ਆਣ ਕੇ ਕੋਈ ਚਰਚ ਜਿਹੜੀ ਆ, ਇਹ ਲੋਕ ਜਿਹੜੇ ਚਰਚਾਂ ਬਣਾ ਕੇ ਬੈਠੇ ਸਾਰੇ ਠੱਗ ਵਾ। ਮੈਂ ਠੱਗੀਆਂ ਵੇਖ 40 ਚਰਚਾਂ ਬਦਲੀਆਂ ਮੈਂ, 40 ਚ ਮੈਂ ਉੱਥੇ ਚੱਲ ਜਾਣਾ, ਮੈਂ ਕਹਿਣਾ ਉੱਥੇ ਸੂਤ ਆ ਜਾਊ ਮੇਰਾ, ਉੱਥੇ ਸੂਤ ਆ ਜਾਊਗਾ। ਲਿਆਓ ਜੀ, ਦਸਵੰਧ ਕੱਢ ਕੇ ਲਿਆਓ, 5-4 ਹਜ਼ਾਰ ਰੁਪਈਆ ਲੈਣਾ, 200-400 ਰੁਪਈਆ ਲੈ ਲੈਣਾ, ਠੀਕ ਠਾਕ ਸਾਡਾ ਕੰਮ ਉੱਥੇ ਦੀ ਉੱਥੇ ਆ। ਅਸੀਂ ਨਾ ਕਦੀ ਜਲੰਧਰ, ਚਲੋ ਅਸੀਂ ਖਾਣਾ ਖਾਂਦੇ ਆਂ, ਜਿੰਨੇ ਕੁ ਖਾਣਾ ਖਾਂਦੇ ਆਂ, ਓਨੇ ਤੇ ਦੇਣੇ ਚਾਹੀਦੇ, ਜ਼ਿਆਦੇ ਨਹੀਂ ਦੇਣੇ ਚਾਹੀਦੇ। ਪਰ ਅਸੀਂ ਮਤਲਬ ਸਾਡੇ ਕੋਲ ਕਦੀ ਲੇ ਹੈਂਡ ਦਾ ਪੈਸਾ ਨਾ ਜਲੰਧਰ ਮੰਗਿਆ ਤੇ ਨਾ ਸਾਡੇ ਕੋਲ ਇੱਥੇ ਮੰਗਿਆ। ਸਾਡੇ ਘਰ ਜਾਂਦੇ, ਅਸੀਂ ਇਹਨਾਂ ਨੂੰ ਆਖਿਆ, ਸਾਡੇ ਕੋਲ ਤਾਂ ਪਹਿਲੇ ਕੱਢੇ ਸੀ ਸਰਪੰਚਣੀ ਦੇ ਪੈਸੇ, ਉਹਨੇ ਕੋਈ ਆਪਦੀ ਮਾਂ ਦੀ ਜਗ੍ਹਾ ਵੇਚੀ। ਇਹਨਾਂ ਨੇ ਜ਼ੋਰ ਹੀ ਲਾ ਲਿਆ, ਕਹਿੰਦੇ ਉੱਥੇ ਦਿਆ, ਉਹ ਇੱਥੇ ਨਹੀਂ ਅਸੀਂ ਲੈਣਾ, ਤੁਹਾਡੇ ਘਰ ਆਇਆਂ ਨੇ ਪੈਸਾ ਲੈਣਾ। ਸਾਡੇ ਕੋਲ ਜੀ ਪੈਸਾ ਨਹੀਂ ਆ, ਚਾਰ ਪੰਜ ਵਾਰੀ ਗਏ, ਸਾਡੇ ਕੋਲ ਪੈਸਾ ਲੈਂਦੇ, ਅਸੀਂ ਆਖਿਆ ਚਲੋ ਗੱਡੀ 'ਚ ਆਏ, ਕੋਈ ਤੇਲ ਹੀ ਪਾ ਦੇ ਨਾ। ਉੱਥੇ ਕਹਿੰਦੇ ਦੇ ਦਿਓ ਜੋ ਦੇਣਾ, ਇੱਥੇ ਨਹੀਂ ਹੋਣਾ। ਚਰਚ ਤੇ ਜੋ ਕਰਨਾ ਕਰ।
ਕੀ ਕਹਿਣਾ ਚਾਹੁੰਦੇ ਆਉਣ ਵਾਲਿਆਂ ਨੂੰ?
ਕਹਿਣਾ ਇਹੋ ਚਾਹੁੰਦਾ ਵਾਂ ਤੇ ਚਰਚ ਨਾ ਛੱਡਿਓ, ਮਹਾਂ ਅਭਿਸ਼ੇਕ ਨਾ ਛੱਡਿਓ, ਜੇ ਕੰਮ ਲੈਣੇ ਤੇ ਇੱਥੋਂ ਹੀ ਕੰਮ ਪੂਰੇ ਹੋਣੇ ਨੇ, ਹੋਰ ਨਹੀਂ ਕਿਸੇ ਜਾ ਕੇ ਹੋਣੇ।
ਤਾਰੀਫ ਕਰੋ ਜ਼ੋਰ ਦੇ ਨਾਲ ਪਰਮੇਸ਼ਰ ਦੀ। God bless you, ਪਰਮੇਸ਼ਰ ਤੁਹਾਨੂੰ ਵਧਾਵੇ।